ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾ ਰਹੇ ਹਾਂ ਜੀ ਕੱਦੂ ਦੀ ਸਬਜ਼ੀ ਦੁੱਧ ਪਾ ਕੇ, ਬਹੁਤ ਵਧੀਆ ਬਣਦੀ ਹੈ। ਹਾਂ ਦੇਖੋ, ਕੱਦੂ ਕੱਟਿਆ ਪਿਆ ਇੱਧਰ, ਤੇ ਆਪਾਂ ਪਹਿਲਾਂ ਤੜਕਾ ਜਿਹੜਾ ਉਹਨੂੰ ਭੁੰਨ ਲਾਂਗੇ। ਹਲਕਾ ਜਿਹਾ ਬਰਾਊਨ ਹੋਣ ਤੱਕ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਕੱਦੂ ਫਰਾਈ ਕਰਾਂਗੇ। ਪਹਿਲਾਂ ਆਪਾਂ ਮਸਾਲਾ ਜਿਹੜਾ ਨਹੀਂ ਪਾਉਂਦੇ, ਲੂਣ ਮਿਰਚ ਜਿਹੜਾ ਲੂਣ ਮਿਰਚ ਆਪਾਂ ਬਾਅਦ ਵਿੱਚ ਪਾਵਾਂਗੇ। ਪਹਿਲਾਂ ਆਪਾਂ ਇਕੱਲੇ ਕੱਦੂ ਨੂੰ ਹੀ ਇੱਦਾਂ ਫਰਾਈ ਕਰਾਂਗੇ। ਬਹੁਤ ਟੇਸਟੀ ਸਬਜ਼ੀ ਬਣਦੀ ਹੈ ਜਿਹੜੀ ਐਵੇਂ ਬਣਾਉਣੇ ਆਪਾਂ ਕੱਦੂ ਦੀ। ਇਸ ਤਰ੍ਹਾਂ ਸਾਰਾ ਇੱਦਾਂ ਫਰਾਈ ਕਰ ਲਾਂਗੇ, ਹਲਕਾ ਹਲਕਾ ਭੁੰਨ ਲਵਾਂਗੇ ਇਹਨੂੰ ਇੱਦਾਂ। ਗੈਸ ਥੋੜ੍ਹਾ ਜਿਹਾ ਆਪਾਂ ਕਰ ਲਾਂਗੇ ਲੋ। ਇਸ ਤਰ੍ਹਾਂ ਕੱਦੂ ਜਿਹੜਾ ਬਹੁਤ ਸਵਾਦ ਬਣਦਾ। ਲਓ ਜੀ, ਕੱਦੂ ਆਪਣਾ ਜਿਹੜਾ ਫਰਾਈ ਹੋ ਗਿਆ। ਦੇਖੋ ਤੁਸੀਂ, ਜ਼ਿਆਦਾ ਨਹੀਂ ਕਰਨਾ ਸੀ, ਬਸ ਥੋੜ੍ਹਾ ਜਿਹਾ ਕਰਨਾ ਸੀ, ਕਿਉਂਕਿ ਬਾਕੀ ਜਦੋਂ ਆਪਾਂ ਲੂਣ ਮਿਰਚ ਪਾ ਦਾਂਗੇ, ਥੋੜ੍ਹਾ ਪਾਣੀ ਪਾਵਾਂਗੇ, ਫਿਰ ਵੀ ਥੋੜ੍ਹਾ ਜਿਹਾ ਜਿਹੜਾ ਇਹ ਪੱਕੂਗਾ। ਇਸ ਤਰ੍ਹਾਂ ਇਹ ਜਮਾਂ ਵਧੀਆ ਘੁਲ ਜਾਂਦਾ ਗਾ, ਦੁੱਧ ਪਾ ਕੇ ਬਹੁਤ ਵਧੀਆ ਸਵਾਦ ਬਣਦਾ ਗਾ। ਤੇ ਲਓ ਜੀ, ਆਹ ਆਪਾਂ ਪਾਇਆ ਗਾ ਦੇਖੋ ਲੂਣ ਮਿਰਚ ਸਾਰਾ ਇੱਦਾਂ ਪਾ ਲਾਂਗੇ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ। ਐਕਸਟਰਾ ਕੋਈ ਵੀ ਮਸਾਲਾ ਜਾਂ ਕੁਝ ਵੀ ਨਹੀਂ ਪਾਉਂਦੇ ਆਪਾਂ, ਸਿੰਪਲ ਬਣਾਵਾਂਗੇ ਇੱਦਾਂ ਹੀ, ਨਾ ਕਿ ਇਹ ਜਿਹੜੀ ਦੁੱਧ ਪਾ ਕੇ ਬਹੁਤ ਸਵਾਦ ਲੱਗਦੀ ਹੈ। ਦੁੱਧ ਪਾ ਕੇ ਇਹ ਸਬਜ਼ੀ ਹੈ ਜਿਹੜੀ ਕੱਦੂ ਦੀ ਇੱਦਾਂ ਹੀ ਸਿੰਪਲ ਵਧੀਆ ਸਵਾਦ ਲੱਗਦੀ ਹੈ। ਤੁਸੀਂ ਵੀ ਇੱਦਾਂ ਹੀ ਬਣਾਇਓ, ਕੋਈ ਗਰਮ ਮਸਾਲਾ ਨਹੀਂ ਪਾਉਣਾ ਆਪਾਂ, ਕੁਛ ਵੀ ਨਹੀਂ ਪਾਉਂਦੇ, ਇੱਦਾਂ ਹੀ ਪਹਿਲਾਂ ਇਹਨੂੰ ਦੇਖੋ ਫਰਾਈ ਕਰ ਲਿਆ। ਹੁਣ ਇਹਦੇ ਵਿੱਚ ਆਪਾਂ ਜਦੋਂ ਸਾਰਾ ਲੂਣ ਮਿਰਚ ਚੰਗੀ ਤਰ੍ਹਾਂ ਮਿਕਸ ਹੋ ਗਿਆ, ਥੋੜ੍ਹਾ ਸੇਕ ਲੱਗ ਗਿਆ, ਤਾਂ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਹਿਲਾਂ ਥੋੜ੍ਹਾ ਜਿਹਾ ਪਾ ਕੇ ਇਹਨੂੰ ਐਵੇਂ ਇੱਦਾਂ ਮਿਕਸ ਕਰ ਦਾਂਗੇ। ਲਓ ਜੀ, ਜਿੰਨਾ ਟਾਈਮ ਆਪਣੀ ਬਣਦੀ ਹੈ ਸਬਜ਼ੀ, ਪਹਿਲਾਂ ਆਪਾਂ ਆਟਾ ਗੁੰਨ ਲਈਏ, ਤੇ ਜਦੋਂ ਬਣ ਗਈ ਸਬਜ਼ੀ ਫਿਰ ਆਪਾਂ ਉਹਦੇ ਵਿੱਚ ਪਾਵਾਂਗੇ ਦੁੱਧ। ਇੰਨਾ ਟਾਈਮ ਆਪਾਂ ਪਹਿਲਾਂ ਜਿਹੜਾ ਆਟਾ ਗੁੰਨ ਲਈਏ।
ਲਓ ਜੀ, ਆਟਾ ਆਪਾਂ ਗੁੰਨ ਕੇ ਰੱਖ ਦਿੱਤਾ ਤੇ ਇਧਰੋਂ ਸਬਜ਼ੀ ਵੀ ਆਪਾਂ ਦੇਖਦੇ ਆਂਗੇ। ਇੱਕ ਵਾਰ ਪਹਿਲਾਂ ਆਟਾ ਢੱਕ ਦਈਏ। ਆ ਦੇਖੋ, ਆਟਾ ਗੁੰਨ ਲਿਆ ਆਪਾਂ। ਦੇਖੋ ਜੀ, ਆਟਾ ਆਪਾਂ ਢੱਕਤਾ। ਲਓ ਜੀ, ਹੁਣ ਸਬਜ਼ੀ ਆਪਾਂ ਚੈੱਕ ਕਰ ਲਈਏ। ਦੇਖੋ, ਵਧੀਆ ਬਣ ਗਈ ਤੇ ਥੋੜਾ ਪਾਣੀ ਹੈ ਜਿਹੜਾ ਇਹ ਵੀ ਮੱਚ ਜਾਂਦਾ, ਫਿਰ ਆਪਾਂ ਪਾਵਾਂਗੇ ਦੁੱਧ। ਨਾਲੇ ਜਿਹੜਾ ਚੰਗੀ ਤਰ੍ਹਾਂ ਆਹ ਕੱਦੂ ਆਪਣਾ ਮਿਕਸ ਵਧੀਆ ਘੁਲ ਜੂਗਾ ਤੇ ਬਾਅਦ ਵਿੱਚ ਆਪਾਂ ਇਹਨੂੰ ਇਦਾਂ ਕਰ ਦਾਂਗੇ, ਸਾਰੀਆਂ ਜਿਹੜੀਆਂ ਘੁਲ ਜਾਣਗੇ ਕੱਦੂ ਜੇ। ਲਓ ਜੀ, ਇੱਕ ਵਾਰ ਆਪਾਂ ਫੇਰ ਥੋੜਾ ਢੱਕ ਦਿੰਨੇ ਆ ਤਾਂ ਕਿ ਜਿਹੜਾ ਕੱਦੂ ਆਪਣਾ ਚੰਗੀ ਤਰ੍ਹਾਂ ਪੱਕ ਸਕੇ। ਤੇ ਆਪਾਂ ਗੈਸ ਆ ਜਿਹੜਾ ਲੋ ਫਲੇਮ ਤੇ ਰੱਖਿਆ ਹੋਇਆ ਤੇ ਹੌਲੀ ਹੌਲੀ ਜਿਹੜਾ ਪਾਣੀ ਹੈ ਇਹ ਮੱਚ ਜੂਗਾ ਤੇ ਆਪਣਾ ਕੱਦੂ ਵੀ ਹੈ ਰਿੱਝ ਜੂ ਵਧੀਆ। ਤੇ ਫਿਰ ਆਪਾਂ ਪਾ ਦਾਂਗੇ ਇਹਦੇ ਵਿੱਚ ਦੁੱਧ। ਤੇ ਇੱਧਰ ਦੇਖੋ ਜੀ, ਸਾਡਾ ਕੀਪੂ ਝੂਟੇ ਲਈ ਜਾਂਦਾ ਗਾ ਘੋੜੇ ਤੇ ਬੈਠਾ। ਇਹ ਕੀ ਆ? ਕਿੱਥੋਂ ਲੈ ਲਈ ਕੱਦੂ ਜੀ? ਅੱਜ ਆਪਾਂ ਕੱਦੂ ਦੀ ਸਬਜ਼ੀ ਬਣਾਈ ਹੈ ਨਾ। ਝੂਟੇ ਲੈਣੀ ਆ ਘੋੜੇ ਤੇ। ਆ ਦੇਖੋ ਜੀ, ਬੈਠੀ ਇੱਥੇ ਝੂਟੇ ਲੈ ਰਹੀ ਹੈ। ਓਏ। ਲਓ ਜੀ, ਕੱਦੂ ਆਪਣਾ ਬਣ ਕੇ ਤਿਆਰ ਹੋ ਗਿਆ, ਚੰਗੀ ਤਰ੍ਹਾਂ ਘੁਲ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ ਤੇ ਮਲਾਈ ਵੀ ਜਿਹੜੀ ਅੱਜ ਵਾਲੀ ਉਹ ਤਾਜ਼ੀ ਆਪਾਂ ਉਹੀ ਪਾ ਦਾਂਗੇ। ਮਲਾਈ ਪਾ ਕੇ ਬਹੁਤ ਵਧੀਆ ਬਣਦਾ ਵਾ। ਆ ਦੇਖੋ, ਸਾਰੀ ਮਲਾਈ ਪਾ ਦਾਂਗੇ ਆਪਾਂ। ਇੱਕ ਵਾਰ ਦੇਖਦੇ ਆਂਗੇ ਇਹਨੂੰ। ਲਓ ਜੀ, ਥੋੜਾ ਜਿਹਾ ਪਾਵਾਂਗੇ ਆਪਾਂ ਹੋਰ ਦੁੱਧ। ਚਲੋ, ਥੋੜਾ ਜਿਹੜਾ ਇਹ ਦੁੱਧ ਤੇ ਮਲਾਈ ਆਪਾਂ ਹੁਣ ਪਾਈ ਆ, ਇਹਨੂੰ ਆਪਾਂ ਥੋੜਾ ਜਿਹਾ ਲਗਾਵਾਂਗੇ ਸੇਕ ਤੇ ਓਨਾ ਟਾਈਮ ਆਪਾਂ ਇਹਨੂੰ ਘੱਟ ਤੇ ਰੱਖਾਂਗੇ ਗੈਸ ਨੂੰ, ਇਹਨੂੰ ਰਿੱਝ ਜਾਣ ਦੇ ਹਜੇ। ਦੇਖੋ ਜੀ, ਦੁੱਧ ਇਸ ਤਰ੍ਹਾਂ ਰਿੱਝਣ ਲੱਗ ਗਿਆ ਤੇ ਕੱਦੂ ਵੀ ਵਧੀਆ ਘੁਲ ਗਿਆ। ਇਸ ਤਰ੍ਹਾਂ ਕੱਦੂ ਹੈ ਜਿਹੜਾ ਬਹੁਤ ਵਧੀਆ ਬਣਦਾ, ਤੁਸੀਂ ਵੀ ਇਸ ਤਰ੍ਹਾਂ ਹੀ ਟਰਾਈ ਕਰਿਓ ਤੇ ਬਹੁਤ ਵਧੀਆ ਬਣਦਾ ਹੈਗਾ, ਟੇਸਟੀ। ਲਓ ਜੀ, ਕੱਦੂ ਆਪਣਾ ਘੁਲ ਕੇ ਵਧੀਆ ਤਿਆਰ ਹੋ ਗਿਆ ਬਣ ਕੇ ਤੇ ਦੁੱਧ ਵੀ ਜਿਹੜਾ ਵਧੀਆ ਰਿੱਝ ਗਿਆ ਚੰਗੀ ਤਰ੍ਹਾਂ। ਹੁਣ ਜਿਹੜਾ ਸਬਜ਼ੀ ਹੈ ਕੱਦੂ ਦੀ ਆਪਣੀ ਬਣ ਗਈ। ਹਾਂਜੀ, ਜੇ ਤੁਹਾਨੂੰ ਵੀ ਇਹ ਤਰੀਕਾ ਵਧੀਆ ਲੱਗਿਆ ਤਾਂ ਜ਼ਰੂਰ ਟਰਾਈ ਕਰਨਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਦੇਖਣ ਲਈ ਧੰਨਵਾਦ।